ਦੋਸਤੋ ਕੀ ਤੁਸੀਂ ਜਾਣਦੇ ਹੋ ਹਵਾਈ ਜਹਾਜ਼ ਸਿਰਫ 40 ਹਜ਼ਾਰ ਫੁੱਟ ਦੀ ਉਚਾਈ ਤੱਕ ਹੀ ਕਿਉਂ ਉੜਦਾ ਹੈ ਅਸੀਂ ਕਦੇ ਸੋਚਿਆ ਨਹੀਂ ਕਿ ਕਿਉਂ ਉੜਦਾ ਪਰ ਇਸ ਪਿੱਛੇ ਕਈ ਸਾਰੇ ਬਹੁਤ ਵੱਡੇ ਪੱਟੇ ਕਾਰਨ ਹੈ ਜੋ ਕਿ ਸਾਡੇ ਵਾਸਤੇ ਜਾਨਣਾ ਵੀ ਬੇਖਦੀ ਜ਼ਰੂਰੀ ਹੈ ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕਾਰਨ ਦੱਸਾਂਗੇ ਕਿੰਨਾ ਕਰਕੇ ਹਵਾਈ ਜਹਾਜ਼ ਜ਼ਿਆਦਾ ਉੱਪਰ ਨਹੀਂ ਉੜਦਾ ਤੇ ਕਿੰਨਾ ਕਾਰਨ ਕਰਕੇ ਹਵਾਈ ਜਹਾਜ਼ ਜਿਹੜਾ ਜ਼ਿਆਦਾ ਨੀਚੇ ਉੜਦਾ ਉਰੀ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਸਾਡੇ ਦੁਆਰਾ ਪੋਸਟ ਕੀਤੀ ਜਾ ਰਹੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤਾਂ ਗੱਲ ਕਰ ਰਹੇ ਸੀ ਹਵਾਈ ਜਹਾਜ਼ ਦੀ ਉਚਾਈ ਦੇ ਬਾਰੇ ਦਰਸਲ ਹਵਾਈ ਜਹਾਜ਼ ਨੂੰ 40000 ਫਿਟ ਤੋਂ ਉੱਪਰ ਨਹੀਂ ਉਡਾਇਆ ਜਾ ਸਕਦਾ ਇਸ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਉਹ ਤੁਹਾਨੂੰ ਅਫਸਾਰਤ ਵਿੱਚ ਦੱਸਿਆ ਦਰਸਲ ਹਵਾਈ ਜਹਾਜ਼ ਨੂੰ ਸਿਰਫ 40000 ਫਿਟ ਦੀ ਉਚਾਈ ਤੱਕ ਹੀ ਉਡਾਇਆ ਜਾ ਸਕਦਾ ਹੈ ਜਦਕਿ ਇਹ ਹੋਰ ਵੀ ਉੱਪਰ ਉੱਡ ਸਕਦਾ ਪਰ ਇਸ ਨੂੰ ਨਹੀਂ ਉਡਾਇਆ ਜਾ ਸਕਦਾ ਵੈਸੇ ਤਾਂ ਹਵਾਈ ਜਹਾਜ਼ 90000 ਫਿਟ ਦੀ ਉਚਾਈ ਤੱਕ ਜਾ ਸਕਦੇ ਹੈ ਤੇ ਆਪਣੀ ਉਡਾਨ ਭਰ ਸਕਦੇ ਆ ਪਰ ਇਹ ਕਰਨਾ ਸਹੀ ਨਹੀਂ ਹੈ ਲਗਭਗ ਸਾਰੇ ਕੀ ਹਵਾਈ ਜਹਾਜ਼ 35 ਤੋਂ 40000 ਫਿਟ ਦੀ ਉਚਾਈ ਤੱਕ ਉਡਾਨ ਭਰਦੇ ਆ ਨਾ ਜ਼ਿਆਦਾ ਉੱਪਰ ਤੇ ਨਾ ਹੀ ਜ਼ਿਆਦਾ نیچے ਹਵਾਈ ਜਹਾਜ਼ ਨੂੰ ਉਚਾਈ ਦੇ ਉੱਤੇ ਉਡਾਣ ਵਾਸਤੇ ਉਚਤਮ ਸੀਮਾ ਜਿਹੜੀ ਰੱਖੀ ਗਈ ਆ ਉਹ 42000 ਫਿਟ ਨਿਰਧਾਰਿਤ ਕੀਤੀ ਗਈ ਆ ਪਰ ਕੋਈ ਵੀ ਪਾਇਲਟ ਜਿਹੜਾ ਹੈ ਜਿਹੜਾ ਨਹੀਂ ਕਰਦਾ ਸਾਰੇ ਕੀ ਪਾਇਲਟ 35 ਤੋਂ 40000 ਫਿਟ ਦੀ ਉਚਾਈ ਤੱਕ ਹੀ ਆਪਣਾ ਪਲੇਨ ਜਿਹੜਾ ਹੈ ਉਸ ਨੂੰ ਡੋਂਦੇ ਆ ਇਹ GTA ਉਚਾਈ ਤੋਂ ਨਾ ਤਾਂ ਜ਼ਿਆਦਾ ਉੱਪਰ ਉੱਡ ਸਕਦਾ ਹੈ ਤੇ ਨਾ ਹੀ ਜ਼ਿਆਦਾ نیچے ਜਿਹੜਾ ਇਸ ਨੂੰ ਉਡਾਇਆ ਜਾ ਸਕਦਾ ਹੈ ਕਿਉਂਕਿ ਜੇਕਰ ਇਸ ਨੂੰ ਤੇਹ ਉਚਾਈ ਤੋਂ ਉੱਪਰ ਉਡਾਨਿਆ ਤਾਂ ਉਸ ਵਾਸਤੇ ਇੰਜਨ ਦੀ ਬਹੁਤ ਜ਼ਿਆਦਾ ਤਾਕਤ ਲੱਗਦੀ ਹੈ ਜਿਸ ਨਾਲ ਇੱਕ ਖਤਰਾ ਵੀ ਪੈਦਾ ਹੋ ਸਕਦਾ ਹੈ ਤੇ ਲੋਕਾਂ ਦੀ ਜਾਨ ਵੀ ਜਿਹੜੀ ਹੈ ਖਤਰੇ ਦੇ ਵਿੱਚ ਆ ਸਕਦੀ ਹੈ ਸਿਰਫ ਖਤਰੇ ਕਰਕੇ ਜਿਹੜਾ ਇਸ ਨੂੰ ਉੱਪਰ ਨਹੀਂ ਉਡਾਇਆ ਜਾ ਸਕਦਾ ਜੇਕਰ ਜਿਆਦਾ ਉਚਾਈ ਦੇ ਉੱਤੇ ਉਡਾਇਆ ਜਾਂਦਾ ਤਾਂ ਇਸ ਨਾਲ ਇੰਜਨ ਦੀ ਜਿਆਦਾ ਤਾਕਤ ਲੱਗੇਗੀ ਇੰਜਨ ਜਿਆਦਾ ਗਰਮ ਹੋਵੇਗਾ ਖਤਰਾ ਵੀ ਹੋ ਸਕਦਾ ਹੈ ਜਹਾਜ਼ ਨੂੰ ਮੱਕ ਵੀ ਲੱਗ ਸਕਦੀ ਹੈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ ਜਿਸ ਕਰਕੇ ਹਵਾਈ ਜਹਾਜ਼ ਨੂੰ ਜਿਆਦਾ ਉੱਪਰ ਜਿਹੜਾ ਨਹੀਂ ਉਡਾਇਆ ਜਾ ਸਕਦਾ ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਹਵਾਈ ਜਹਾਜ਼ ਨੂੰ ਜ਼ਿਆਦਾ نیچے ਕਿਉਂ ਨਹੀਂ ਉੜਿਆ ਜਾਂਦਾ ਦਰਅਸਲ ਹਵਾਈ ਜਹਾਜ਼ ਨੂੰ ਜਿਆਦਾ ਨੀਚੇ ਉਡਾਣ ਦਾ ਇੱਕ ਕਾਰਨ ਹੈ ਕਿ ਕਈ ਵਾਰ ਪੰਛੀ ਅਸਮਾਨ ਦੇ ਵਿੱਚ ਉੱਡ ਰਹੇ ਹੁੰਦੇ ਆ ਉੱਚੀ ਉਡਾਣ ਭਰਦੇ ਤੇ ਕਈ ਵਾਰ 에ਅਰਪਲੇਨ ਦੇ ਵਿੱਚ ਟਕਰਾ ਜਾਂਦੇ ਹੈ ਇਸ ਨਾਲ ਇੱਕ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ ਤੇ ਕਈ ਵਾਰ ਪਹਾੜਾਂ ਦੀਆਂ ਉੱਚੀਆਂ ਚੋਟੀਆਂ ਕਰਕੇ ਜਿਹੜਾਗਾ ਅਸਮਾਨ ਦੇ ਵਿੱਚ ਹਵਾਈ ਜਹਾਜ਼ ਨੂੰ ਉੱਚਾ ਰੱਖਿਆ ਜਾਂਦਾ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਨਾ ਹੋ ਸਕੇ ਕਿਉਂਕਿ ਜੇਕਰ ਪਹਾੜਾਂ ਦੀਆਂ ਚੋਟੀਆਂ ਜਿਆਦਾ ਉੱਚੀਆਂ ਹੋਈਆਂ ਤਾਂ ਉਸ ਵਿੱਚ ਜਹਾਜ਼ ਜਿਹੜਾ ਟਕਰਾ ਵੀ ਸਕਦਾ ਤੇ ਇੱਕ ਵੱਡਾ ਖਤਰਾ ਵੀ ਹੋ ਸਕਦਾ ਹੈ ਤੇ ਵੱਡਾ ਹਾਦਸਾ ਵੀ ਜਿਹੜਾ ਵਾਪਰ ਸਕਦਾ ਹੈ ਇਹਨਾਂ ਦੋਨਾਂ ਕਾਰਨਾ ਕਰਕੇ ਹਵਾਈ ਜਹਾਜ਼ ਨੂੰ ਨਾ ਤਾਂ ਜ਼ਿਆਦਾ ਨੀਵਾ ਰੱਖਿਆ ਜਾਂਦਾ ਤੇ ਨਾ ਹੀ ਜ਼ਿਆਦਾ ਉੱਚਾ ਰੱਖਿਆ ਜਾਂਦਾ ਤਦ ਅਸੀਂ ਦਵਾ ਨੂੰ ਕਿ ਲੋਕਾਂ ਦੀ ਸੁਰੱਖਿਆ ਲੋਕਾਂ ਦੇ ਸਮਾਨ ਦੀ ਸੁਰੱਖਿਆ ਵਾਸਤੇ ਹੀ ਜਹਾਜ਼ ਜਿਹੜਾ ਹੈ ਪੰਛੀਆਂ ਦੀ ਸੁਰੱਖਿਆ ਵਾਸਤੇ ਹੀ ਜਹਾਜ਼ ਜਿਹੜਾ ਹੈ ਨੀਵਾ ਨਹੀਂ ਰੱਖਿਆ ਜਾਂਦਾ ਤੇ ਨਾਲ ਕੀ ਨਾਲ ਉੱਚਾ ਨਹੀਂ ਰੱਖਿਆ ਜਾਂਦਾ ਭਾਵੇਂ ਜਿਹੜੇ ਵੀ ਪੈਸੇਂਜਰਸ ਜਹਾਜ਼ ਦੇ ਵਿੱਚ ਬੈਠੇ ਹੋਇਆ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਜਹਾਜ਼ ਵੱਡੇ ਹਾਦਸੇ ਦਾ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ ਇਸੇ ਕਰਕੇ ਇਹਨਾਂ ਗੱਲਾਂ ਨੂੰ ਜਿਹੜਾ ਮੰਨਣਾ ਪੈਂਦਾ ਇਸੇ ਕਰਕੇ ਜਹਾਜ਼ ਨਾ ਜ਼ਿਆਦਾ ਉੱਪਰ ਨੂੰ ਜਾਂਦਾ ਤੇ ਨਾ ਹੀ ਜਹਾਜ਼ ਜਿਹੜਾ ਜ਼ਿਆਦਾ ਨੀਚੇ ਜਾਂਦਾ ਕਿਵੇਂ ਦੇ ਲੱਗੀ ਅੱਜ ਦੀ ਇਹ ਜਾਣਕਾਰੀ ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਕੀ ਕਾਰਨ ਹੈ ਜਿਸ ਕਰਕੇ ਹਵਾਈ ਜਹਾਜ਼ ਜਿਹੜਾ ਹੈ ਜਿਆਦਾ ਉੱਪਰ ਤੇ ਜਿਆਦਾ ਨੀਚੇ ਨਹੀਂ ਉੜਾਇਆ ਜਾ ਸਕਦਾ